ਦੇ ਵੱਲੋਂ ਮਹਿਲਾ ਦਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਦੱਸਦੇ ਕਿ ਮਹਿਲਾ ਨੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਕੋਲੋਂ ਜਿਹੜਾ ਪਰਸ ਹੈ ਆਪਣਾ ਨਹੀਂ ਲੁੱਟਣ ਦਿੱਤਾ ਤੇ ਉਹ ਮਹਿਲਾ ਨੂੰ ਇਸ ਦੇ ਵਿਚਕਾਰ ਸੱਟ ਲੱਗ ਚੁੱਕੀ ਹੈ। ਇਸ ਸੀਸੀਟੀਵੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਸ ਲੁੱਟਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਮਹਿਲਾ ਤੋਂ, ਪਰ ਮਹਿਲਾ ਦੇ ਵੱਲੋਂ ਆਪਣਾ ਪਰਸ ਜਿਹੜਾ ਹੈ ਨਹੀਂ ਛੱਡਿਆ ਗਿਆ ਤੇ ਪਰ ਇਸ ਵਿਚਕਾਰ ਜਿਹੜਾ ਹੈ ਇਸ ਮਹਿਲਾ ਨੂੰ ਕਾਫੀ ਡੂੰਘੀ ਸੱਟ ਜਿਹੜੀ ਹੈ ਲੱਗਦੀ ਹੈ।
ਸਿੰਘ ਪ੍ਰਿੰਸ ਹੈ ਜੀ।
ਇਹ ਕਿਹੜਾ ਵੀ ਜਗ੍ਹਾ ਵਾਈ ਹੈ?
ਇਹ ਜੀ ਬਾਜ਼ਾਰ ਵੱਜਦਾ ਵਾ ਕੈਂਚੀਆਂ ਵਾਲਾ ਜੀ।
ਇਹ ਸਾਰੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਤੇ ਇੱਕ ਲੇਡੀ ਦਾ ਪਰਸ ਖੋਹ ਕੇ ਭੱਜੇ, ਕੀ ਮਾਮਲਾ ਸਰ?
ਹਾਂਜੀ, ਉਹ ਨਾ ਮੈਂ ਨਾ ਸਵੇਰੇ ਉੱਪਰ ਖਲੋਤਾ ਸੀ ਆਪਣੇ, ਮੇਰੇ ਉੱਪਰ ਘਰ ਹੀ ਇੱਥੇ, ਤੇ ਉਹ ਨਾ ਇਧਰੋਂ ਲੇਡੀਜ਼ ਆ ਰਹੀ ਸੀ ਤੇ ਦੋ ਮੁੰਡੇ ਪਿੱਛੋਂ ਆ ਰਹੇ ਸੀਗੇ ਤੇ ਉਹਨਾਂ ਦੇ ਮੋਟਰਸਾਈਕਲ ਦੀ ਮਤਲਬ ਨੰਬਰ ਪਲੇਟ ਨਹੀਂ ਹੈਗੀ ਤੇ ਉਹ ਇੱਕਦਮ ਇਹਨਾਂ ਨੇ ਪਰਸ ਖੋਇਆ ਤੇ ਉਹ ਲੇਡੀਜ਼ ਨੇ ਪਰਸ ਛੱਡਿਆ ਨਹੀਂ, ਉਹ ਇੱਕਦਮ ਡਿੱਗ ਪਈ ਤੇ ਸੋ ਸੱਟਾਂ ਸੁੱਟਾਂ ਵਾਹਵਾ ਲੱਗੀਆਂ ਉਹਦੇ। ਤੇ ਮੁੜੀ ਹਾਲਾਤ ਤੇ ਬਹੁਤ ਜ਼ਿਆਦਾ ਮਾੜੇ ਆ, ਤੁਹਾਨੂੰ ਪਤਾ ਹੀ ਹੈ ਤਰਨਤਾਰਨ ਦੇ ਅੱਗੇ ਵੀ ਚੋਰੀਆਂ ਬੜੇ ਬਹੁਤ ਹੋ ਰਹੀਆਂ ਵਾ ਤੇ ਬਾਕੀ ਜਿਹੜਾ ਇਹ ਲੁੱਟਾਂ ਲੁੱਟਾਂ ਖੋਹਾਂ ਵਾ ਇਹ ਸ਼ਰੇਆਮ ਹੋ ਰਹੀਆਂ। ਹੁਣ ਮੋਟਰਸਾਈਕਲ ਦੀਆਂ ਪਲੇਟਾਂ ਨਹੀਂ ਹੈਗੀਆਂ ਤੇ ਪੁਲਿਸ ਵਾਲੇ ਵੇਖੋ ਜਿਹੜੇ ਜਿਹੜੀਆਂ ਨੰਬਰ ਪਲੇਟਾਂ ਹੈਗੀਆਂ ਵਾ ਉਹਨਾਂ ਨੂੰ ਦੇ ਮਤਲਬ ਆਪਾਂ ਖਿਲਾਰਨੇ ਆ ਥਾਂ ਥਾਂ ਤੇ, ਉਹਦੇ ਕਾਗਜ਼ ਚੈੱਕ ਕਰਨੇ ਆ ਤੇ ਜਿਹਨਾਂ ਨੰਬਰ ਪਲੇਟਾਂ ਹੈਗੀਆਂ ਉਹ ਸ਼ਰੇਆਮ ਤੁਰੇ ਫਿਰਦੇ ਆ, ਉਹਨਾਂ ਦਾ ਕੋਈ ਹੱਲ ਹੀ ਨਹੀਂ ਹੈਗਾ ਵੀ ਉਹਨੂੰ ਡੱਕ ਡੱਕ ਕੇ ਉਹਨਾਂ ਦਾ ਮੋਟਰਸਾਈਕਲ ਬੌਂਡ ਕਰੋ ਜਾਂ ਉਹਨਾਂ ਨੂੰ ਜੇਲ੍ਹਾਂ ਸੁੱਟੋ। ਇਹ ਹਾਲਾਤ ਥੋੜਾ ਵਾ, ਕੋਈ ਘਰੋਂ ਨਿਕਲ ਨਹੀਂ ਸਕਦਾ। ਇਹ ਇਹਦਾ ਮਤਲਬ ਅਹ, ਕੋਈ ਜਨਾਨੀ ਨਹੀਂ ਨਿਕਲ ਸਕਦੀ ਘਰੋਂ ਆਪਣੇ।
ਸਰ, ਉਹਦੇ ਸੱਟਾਂ ਵੀ ਲੱਗੀਆਂ?
ਸੱਟਾਂ ਲੱਗੀਆਂ ਜੀ ਉਹਦੇ ਉਹਦੇ ਆ ਬੈਕ ਤੇ ਵੀ ਸਾਰੀ ਸੱਟ ਲੱਗੀ ਆ ਤੇ ਆ ਸਿਰ ਸਿਰ ਤੇ ਵੀ ਸੱਟ ਲੱਗੀ ਉਹਦੇ।
ਪੁਲਿਸ ਦਾ ਕਿਸ ਤਰ੍ਹਾਂ ਦਾ ਤਰਨਤਾਰਨ?
ਨਹੀਂ, ਪੁਲਿਸ ਦਾ ਵੀ ਕੋਈ ਹਾਲ ਹੀ ਨਹੀਂ ਰਹਿ ਗਿਆ ਜੀ ਮਹਾਰਾਜ। ਵੇਖੋ ਜੀ, ਹੁਣ ਸਾਡੀਆਂ ਵੀ ਜਨਾਨੀਆਂ ਕੋਈ ਘਰੋਂ ਬਾਹਰ ਜਾਣਗੀਆਂ ਤੇ ਸੇਫ ਥੋੜ੍ਹਾ ਹੈਗੀਆਂ ਵਾ, ਤੇ ਕੋਈ ਘਰੋਂ ਨਿਕਲਣਾ, ਇਹਦਾ ਮਤਲਬ ਘਰੇ ਨੂੰ ਨਿਕਲੇ ਕੋਈ, ਘਰੇ ਬ- ਬੈਠੇ ਰਹੇ ਸਾਰੇ।
ਬੁਰੇ ਹਾਲਾਤ ਨੇ।
ਬਹੁਤ ਜ਼ਿਆਦਾ ਮਾੜੇ ਹਾਲਾਤ ਵਾ ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਥੋੜ੍ਹੀ ਸਖਤੀ ਕੀਤੀ ਜਾਵੇ ਤੇ ਡਾਕਟਰ ਐਮਐਲਏ ਐਮਐਲਏ ਸਾਹਿਬ ਕਸ਼ਮੀਰ ਸਿੰਘ ਸੋਹਲ ਨੂੰ ਵੀ ਮੇਰੀ ਬੇਨਤੀ ਆ ਕਿ ਇਹਨਾਂ ਨੂੰ ਥੋੜਾ ਸਕੰਜਾ ਕੱਸਿਆ ਜਾਵੇ ਪੁਲਿਸਾਂ ਨੂੰ ਤੇ ਇਹ ਆਪਣੇ ਅ, ਗਸ਼ਤ ਥੋੜ੍ਹੀ ਵਧਾਉਣ ਪੀਸੀਆਰ ਵਾਲੇ।
ਤੁਸੀਂ ਦੇਖ ਰਹੇ ਜੋ ਇੰਡਿਆ ਨਿਉਜ ਪੰਜਾਬ, ਮੈਂ ਹਾਂ ਵਿਜੇ ਕੁਮਾਰ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਜਿਹੜੀਆਂ ਨੇ ਉਹ ਵਧਦੀਆਂ ਜਾ ਰਹੀਆਂ ਨੇ। ਕਿ ਹੁਣ ਜਿਸ ਤਰ੍ਹਾਂ ਕਿ ਸਵੇਰ ਦਾ ਇੱਕ ਮਾਮਲਾ ਸਾਹਮਣੇ ਆਇਆ, ਇੱਕ ਮਹਿਲਾ ਆਪਣੇ ਕੰਮ ਨੂੰ ਜਾ ਰਹੀ ਸੀ ਤਾਂ ਸਵੇਰ ਦੇ ਟਾਈਮ ਲੁੱਟ ਖੋਹ ਕਰਨ ਵਾਲੇ ਮੋਟਰਸਾਈਕਲ ਤੇ ਸਵਾਰ ਹੋ ਕੇ ਲੇਡੀ ਦਾ ਪਰਸ ਜਿਹੜਾ ਖੋਇਆ ਤੇ ਲੇਡੀ ਦਾ ਇਹ ਅਸੀਂ ਉਸ ਜਗ੍ਹਾ ਤੇ ਹਾਂ ਜਦੋਂ ਕਿ ਉਹ ਆਪਣੇ ਇਸ ਜਗ੍ਹਾ ਤੋਂ ਅਹ, ਕੰਮ ਜਾ ਰਹੀ ਸੀ ਤਾਂ ਉਹਦਾ ਪਰਸ ਖੋਇਆ ਗਿਆ। ਉਸ ਇਸ ਕਦਰ ਡਿੱਗੀ, ਉਹਦੇ ਸੱਟਾਂ ਵੀ ਲੱਗੀਆਂ ਨੇ ਔਰ ਜੋ ਇੱਕ ਲਾਗੇ ਰਹਿਣ ਵਾਲੇ ਸੀ ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਤਾਂ ਉਹਨਾਂ ਨੂੰ ਬਚਾਇਆ। ਪਰ ਵੇਖਣ ਨੂੰ ਮਿਲਦਾ ਹੈ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤਾਂ ਲੋਕ ਵੀ ਮੰਗ ਕਰ ਰਹੇ ਨੇ ਪੁਲਿਸ ਪ੍ਰਸ਼ਾਸਨ ਤੋਂ ਕਿ ਆਪਣਾ ਜਿਹੜਾ ਪਹਿਰਾ ਵਾ ਸਖਤ ਕੀਤਾ ਜਾਵੇ ਤਾਂ ਕਿ ਜਿਹੜੇ ਲੋਕ ਮਹਿਫੂਜ਼ ਰਹਿ ਸਕਣ।
ਜਦੋਂ ਕਿ ਮਹਿਲਾ ਘਰੋਂ ਹੁਣ ਨਿਕਲਦੀ ਹੈ ਤਾਂ ਉਹ ਵੀ ਸਾਵਧਾਨ, ਜੇ ਉਹਨਾਂ ਦੇ ਹੱਥਾਂ 'ਚ ਮੋਬਾਈਲ ਹੈ, ਪਰਸ ਹੈ ਜਾਂ ਕਾਂਟੇ ਪਾਏ ਨੇ, ਗਲ ਦੇ ਵਿੱਚ ਚੈਨੀ ਪਾਈ ਹੈ, ਤਾਂ ਉਹਨਾਂ ਨੂੰ ਵੀ ਬੜੀ ਵੱਡੀ ਮੁਸ਼ਕਲ ਆ ਸਕਦੀ ਹੈ। ਕਿਸੇ ਵਕਤ ਵੀ ਤੁਹਾਡੇ ਉੱਤੇ ਕੋਈ ਹਮਲਾ ਕਰ ਸਕਦਾ ਹੈ, ਕਿਉਂਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ। ਅਸੀਂ ਨਾਕਾ ਵੀ ਦਿਖਾਇਆ ਸੀ ਪੁਲਿਸ ਦਾ, ਜਿੱਥੇ ਕਿ ਪੁਲਿਸ ਦੇ ਕੋਈ ਵੀ ਜਿਹੜਾ ਮੁਲਾਜ਼ਮ ਤਾਇਨਾਤ ਨਹੀਂ ਸੀ। ਤਾਂ ਹੁਣ ਲੋਕ ਮੰਗ ਕਰ ਰਹੇ ਨੇ ਕਿ ਪੁਲਿਸ ਦਾ ਪਹਿਰਾ ਜਿਹੜਾ ਵਾ ਉਹ ਵਧਣਾ ਚਾਹੀਦਾ ਹੈ ਤਾਂ ਕਿ ਜਿਹੜੇ ਲੋਕ ਸੁਰੱਖਿਅਤ ਰਹਿ ਸਕਣ। ਇਹ ਤਾਂ ਮਤਲਬ ਕਿ ਮਹਿਲਾ ਘਰੋਂ ਬਾਹਰ ਨਿਕਲ ਹੀ ਨਹੀਂ ਸਕਦੀਆਂ, ਜੋ ਅੱਜ ਵੇਖਣ ਨੂੰ ਮਿਲਦਾ ਪਿਆ ਹੈ। ਔਰ ਇਹ ਲਗਾਤਾਰ ਹੀ ਹੈ, ਤਰਨਤਾਰਨ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਹੁਣ ਦੇਖਣਾ ਹੈ ਕਿ ਤਰਨਤਾਰਨ ਦਾ ਪ੍ਰਸ਼ਾਸਨ ਕਿੰਨੀ ਜਲਦੀ ਇਹਨਾਂ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਫੜ ਪਾਉਂਦਾ ਹੈ। Cameraman person Vijay Kumar, India News Punjab, Tarn Taran.